ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ, ਕਿਸਾਨ ਅੰਦੋਲਨ ਦੇ ਚਲਦੇ ਅੱਜ ਯਾਨੀ ਕਿ ਸੋਲਾਂ ਤਰੀਕ ਦਾ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਵੱਖ-ਵੱਖ ਇਲਾਕਿਆਂ ਵਿੱਚ, ਜੇ ਅਸੀਂ amritsar ਦੀ ਗੱਲ ਕਰੀਏ ਤਾਂ ਵੱਖ-ਵੱਖ ਇਲਾਕਿਆਂ ਵਿੱਚ ਵੱਖ-ਵੱਖ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਔਰ ਇਸ ਵੇਲੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਮਟਾਲਾ ਬਾਈਪਾਸ ਤੋਂ ਲੋਹਾਰਕਾ ਰੋਡ ਵੱਲ ਨੂੰ ਜਾਣ ਵਾਲੀ ਸੜਕ ਤੇ। ਦਿਖਾਣਾ ਚਾਹਾਂਗੀ ਜੀ, ਇੱਥੇ ਜਿਹੜੀਆਂ ਗੱਡੀਆਂ ਨੇ ਵਾਪਸ ਮੁੜਦੀਆਂ ਵਿਖਾਈ ਦੇ ਰਹੀਆਂ ਨੇ, ਕਿਉਂਕਿ ਅੱਗੇ ਪੂਰੀ ਤਰ੍ਹਾਂ ਨਾਲ ਬੰਦ ਕੀਤਾ ਗਿਆ। ਇੱਥੇ ਵੀ ਕਿਸਾਨ ਜਥੇਬੰਦੀਆਂ ਦਾ ਇੱਕ ਜਿਹੜਾ ਹੈ ਛੋਟਾ ਹਾਥੀ ਜਾ ਰਿਹਾ ਸੀ। ਔਰ ਦੇਖ ਸਕਦੇ ਹੋ ਜੀ, ਜਿੰਨੀਆਂ ਗੱਡੀਆਂ ਇੱਥੇ ਖਲੋਤੀਆਂ ਸਾਰੀਆਂ ਵਾਪਸੀ ਦਾ ਰੁਖ ਇਖਤਿਆਰ ਕਰਦੇ ਦਿਖਾਈ ਦੇ ਰਹੀਆਂ ਨੇ, ਕਿਉਂਕਿ ਅੱਗੇ ਜਿਹੜੀ ਹੈ ਰੋਡ ਬੰਦ ਹੈ। ਕੁਝ ਲੋਕ ਸਾਡੇ ਨਾਲ ਰੁਕ ਕੇ ਗੱਲ ਵੀ ਕਰਨਾ ਚਾਹਣਗੇ। ਸਰ, ਅੱਜ ਜਿਸ ਤਰ੍ਹਾਂ ਕਿਸਾਨ ਅੰਦੋਲਨ ਨੂੰ ਲੈ ਕੇ ਜਿਸ ਤਰ੍ਹਾਂ ਬੰਦ ਦੀ ਕਾਲ ਹੈ ਔਰ ਰੋਡ ਵੀ ਬਲੌਕ ਹੈ, ਕੀ ਕਹਿਣਾ ਚਾਹੋਗੇ?
ਤੰਗ ਹੋ ਰਹੇ ਆ।
ਜੀ, ਤੰਗ ਹੋ ਰਹੇ ਹੋ ਤੇ ਲੋਕਾਂ ਦਾ ਜਿਹੜਾ ਹੈ ਜਾਂ ਤੁਹਾਡਾ ਆਪਣਾ ਜਿਹੜਾ ਵਿਊ ਹੈ, ਵਿਚਾਰ ਹੈ, ਕੀ ਵਿਚਾਰ ਹੈ ਤੁਹਾਡਾ?
ਆਮ ਲੋਕੀ ਤੰਗ ਹੋ ਰਹੇ ਆ।
ਜੀ ਜੀ ਜੀ। ਸੋ ਇਸ ਤਰ੍ਹਾਂ ਦੇ ਜਿਹੜਾ ਬੰਦ ਜਿਹੜੀ ਬੰਦ ਦੀ ਕਾਲ ਹੈ, ਹੋਣੀ ਚਾਹੀਦੀ ਹੈ?
ਹੋਰ ਦੇਖੋ, ਇਹ ਚ ਕੀ ਕਹਿ ਸਕਦੇ ਆ, ਹੋਣੀ ਚਾਹੀਦੀ ਤਾਂ ਹੈਗੀ ਆ ਵੈਸੇ, ਪਰ ਆਮ ਲੋਕ ਹੱਲ ਵੱਖਰੇ ਨਿਕਲਣੇ ਚਾਹੀਦੇ ਨਾ, ਆਮ ਲੋਕਾਂ ਦੇ ਨਾਲ ਨਾ ਤੰਗ ਕਰੋ।
ਹੱਲ ਹੱਲ ਵੱਖਰੇ ਨਿਕਲਣੇ ਚਾਹੀਦੇ। ਜੀ ਜੀ ਜੀ, ਧੰਨਵਾਦ ਜੀ ਸਾਡੇ ਨਾਲ ਗੱਲ ਕਰਨ ਲਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਦੇਖ ਪਾ ਰਹੇ ਹੋ ਜੀ, ਲੋਕ ਜਿਹੜੇ ਨੇ ਤੰਗ ਹੋ ਰਹੇ ਨੇ, ਕੋਈ ਰਸਤੇ ਨਹੀਂ ਮਿਲ ਰਹੇ, ਸੜਕਾਂ ਬੰਦ ਕਰ ਦਿੱਤੀਆਂ ਗਈਆਂ, ਬਲੌਕ ਕਰ ਦਿੱਤੀਆਂ ਗਈਆਂ, ਟਰੈਕਟਰ ਟਰਾਲੀ ਲਗਾ ਕੇ ਜਿਹੜੇ ਰਸਤੇ ਬੰਦ ਕੀਤੇ ਗਏ। ਤੁਹਾਨੂੰ ਉੱਥੋਂ ਤੱਕ ਲੈ ਕੇ ਵੀ ਜਾਵਾਂਗੇ ਔਰ ਲੋਕ ਜਿਹੜੇ ਆਪਣੀ ਗੱਡੀਆਂ ਨੂੰ ਮੋੜ ਕੇ ਵਾਪਸ ਦਾ ਰੁਖ ਵਾਪਸੀ ਦਾ ਕਰਦੇ ਪਏ ਨੇ, ਉਹ ਤੰਗ ਜ਼ਰੂਰ ਹੁੰਦੇ ਹੋਏ ਵਿਖਾਈ ਦੇ ਰਹੇ। ਕਹਿ ਰਹੇ ਜੀ ਬੰਦ ਦੀ ਕਾਲ ਹੋਣੀ ਚਾਹੀਦੀ ਹੈ, ਮਗਰ ਇਸ ਤਰ੍ਹਾਂ ਨਾਲ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਜੀ ਪੁਲ ਦੇ ਉੱਤੇ ਕਿਸ ਤਰ੍ਹਾਂ ਨਾਲ ਟਰੱਕ ਲਗਾਏ ਗਏ ਨੇ ਔਰ ਪੁਲ ਨੂੰ ਇੱਕ ਤਰ੍ਹਾਂ ਨਾਲ ਜਾਮ ਕੀਤਾ ਗਿਆ ਹੈ ਪੂਰੀ ਤਰ੍ਹਾਂ ਨਾਲ। ਇੱਥੇ ਟਰੱਕ ਜਿਹੜੇ ਦਿਖਾਈ ਦੇ ਰਹੇ ਨੇ, ਵੱਡੇ ਵੱਡੇ ਟਰੱਕ ਲਗਾਏ ਗਏ ਨੇ ਔਰ ਇਸ ਤੋਂ ਬਾਅਦ ਜਿਹੜੇ ਇਹ ਰਸਤੇ ਨੂੰ ਪੂਰੀ ਤਰ੍ਹਾਂ ਬਲੌਕ ਕੀਤਾ ਗਿਆ। ਲੋਕ ਜਿਹੜੇ ਨੇ ਕਾਫੀ ਹੱਦ ਤੱਕ ਤੰਗ ਹੁੰਦੇ ਦਿਖਾਈ ਦੇ ਰਹੇ ਨੇ। ਤੁਹਾਡੇ ਨਾਲ ਗੱਲ ਕਰਨਾ ਚਾਹਾਂਗੀ, ਤੁਸੀਂ ਵੈਸੇ ਖੜੇ ਹੋ ਜਾਂ ਇਸ ਬੰਦ ਕਰਕੇ ਖੜੇ ਹੋ ਇੱਥੇ?
मैम, बंद के लिए खड़े हैं।
बाहर से आए हैं आप?
जी, पठानकोट से आए हैं हम लोग।
पठानकोट से आए हैं और कितनी देर हो गई आपको यहाँ खड़े हुए?
अभी तो हम अभी खड़े हैं क्योंकि हमें बाहर निकलना था, अभी हमें पठानकोट जाना था और यहाँ पे बंद कर रखा है और पेट्रोल पंप भी।
जी, आपको आ, क्या पता था कि आज यहाँ बंद की कॉल है पंजाब में, पूरे देश में वैसे तो बंद की कॉल है, आपको पता था, इसकी जानकारी थी?
हाँ, थी तो सही, पर ऐसा
मगर इतने बड़े, इतने भयंकर ढंग से बंद होगा, इसकी जानकारी थी आपको?
हाँ, ये तो नहीं पता था।
जी, और क्या पेट्रोल पंप पे जिस तरह से पेट्रोल नहीं मिल रहा, आपकी गाड़ी में कितना पेट्रोल है? क्या आप अगर रास्ता खुल जाए तो पहुंच सकते हैं पठानकोट बिना पेट्रोल के?
बिल्कुल नहीं, बिल्कुल नहीं।
ਜੀ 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 ਸੋ ਵੇਖ ਸਕਦੇ ਹਾਂ ਜੀ ਜਿਹੜੇ, thank you so much ਸਾਡੇ ਨਾਲ ਗੱਲ ਕਰਨ ਲਈ। ਸੋ ਦੇਖ ਸਕਦੇ ਹਾਂ ਜਿਹੜੇ ਲੋਕ ਨੇ ਇੱਥੇ ਅ, ਜਿਹੜੇ ਬਾਹਰੋਂ ਆਏ ਨੇ, ਉਹ ਵੀ ਕਾਫੀ ਤੰਗ ਹੁੰਦੇ ਦਿਖਾਈ ਦੇ ਰਹੇ ਜੀ। ਰਾਜਸਥਾਨ ਨੰਬਰ ਦੀ ਗੱਡੀ ਹੈ ਤੇ ਪਠਾਨਕੋਟ ਤੋਂ ਆਏ ਹੈ ਔਰ ਇੱਥੇ ਜਿਹੜਾ ਹੈ ਪੈਟਰੋਲ ਸਟੇਸ਼ਨ ਵੀ ਬੰਦ ਹੈਗਾ ਵੈ। ਇਸ ਕਰਕੇ ਲੋਕਾਂ ਨੂੰ ਹੁਣ ਪੈਟਰੋਲ ਡੀਜ਼ਲ ਵੀ ਨਹੀਂ ਮਿਲ ਰਿਹਾ ਹੈ। ਜਿਨ੍ਹਾਂ ਨੇ ਅ, ਆਪਣੇ ਸ਼ਹਿਰਾਂ ਨੂੰ ਜਾਣਾ ਹੈ, ਜਿਹੜੇ ਬਾਹਰੋਂ ਆਏ ਨੇ, ਜਿਹੜੇ ਮੁਸਾਫਿਰ ਨੇ, ਉਹਨਾਂ ਲਈ ਕਾਫੀ ਦਿੱਕਤ ਪਰੇਸ਼ਾਨੀ ਹੋ ਰਹੀ ਹੈ। ਉਹਨਾਂ ਦੀ ਗੱਡੀਆਂ 'ਚ ਪੈਟਰੋਲ ਨਹੀਂ ਨੇ, ਡੀਜ਼ਲ ਨਹੀਂ ਨੇ ਔਰ ਪੈਟਰੋਲ ਸਟੇਸ਼ਨ ਇਸ ਵੇਲੇ ਬੰਦ ਵਿਖਾਈ ਦੇ ਰਿਹਾ ਹੈ। ਔਰ ਅੱਗੇ ਤੁਹਾਨੂੰ ਦਿਖਾਣਾ ਚਾਹਾਂਗੀ ਜੀ ਕਿਸ ਤਰ੍ਹਾਂ ਨਾਲ ਗੱਡੀਆਂ ਵਾਪਸੀ ਦਾ ਰੁਖ ਕਰਦੀਆਂ ਹੋਈਆਂ ਆਪਣੇ ਆਪ ਨੂੰ ਕੋਈ ਹੋਰ ਰੂਟ ਦਿਖਾਉਣ ਲਈ ਤਿਆਰ ਦਿਖਾਈ ਦੇ ਰਹੀਆਂ ਨੇ, ਜਿਸ ਤਰ੍ਹਾਂ ਨਾਲ ਇੱਥੇ ਵੱਡੇ ਵੱਡੇ ਅ, ਟੈਂਕਰ ਲਗਾਏ ਗਏ, ਟਰੱਕ ਲਗਾਏ, ਟਰਾ- ਅ, ਟਰਾਲੀਆਂ ਲਗਾਈਆਂ ਗਈਆਂ, ਜਿਸ ਦੇ ਨਾਲ ਜਿਹੜਾ ਰਸਤਾ ਪੂਰੀ ਤਰ੍ਹਾਂ ਨਾਲ ਬੰਦ ਕੀਤਾ ਗਿਆ ਹੈ। ਸੋ ਅ, ਇੱਥੇ ਵੀ ਕੁਝ ਲੋਕ ਖੜੇ, ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਆਪ क्या इस आंदोलन में हिस्सा लेने के लिए यहाँ पर खड़े हैं?
नहीं नहीं मैडम, हम गाड़ी लाने जा रहे।
गाड़ी लेने जा रहे, कहाँ से लेने जा रहे?
लाने जा रहे।
लाने जा रहे थे। कहाँ से आए हैं आप?
हम इतने थे।
और ये रास्ता बंद है, कितनी दिक्कत हो रही है आपको?
बहुत हो रही है मैडम।
बहुत दिक्कत हो रही है।
हाँ।
Amritsar के रहने वाले हैं आप?
हाँ जी, ਇੱਥੋਂ Amritsar.
Amritsar ਦੇ ਹੋ ਤੇ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਨਾਲ ਰਸਤੇ ਬਲੌਕ ਕੀਤੇ ਗਏ ਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ?
हाँ मैडम, आ रही है दिक्कत, मैं परेशान।
ਜੀ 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 ਸਾਰੇ ਲੋਕ ਅ, ਇਹ ਕਹਿ ਰਹੇ, ਜਿਹੜੇ ਰਾਹਗੀਰ ਨੇ, ਮੁਸਾਫਿਰ ਨੇ, ਉਹਨਾਂ ਦਾ ਕਹਿਣਾ ਹੈ ਕਿ ਬੰਦ ਦੀ ਕਾਲ ਜ਼ਰੂਰ ਹੋਣੀ ਚਾਹੀਦੀ ਸੀ, ਪਰ ਇਹ ਰਸਤੇ ਬੰਦ ਨਹੀਂ ਸੀ ਹੋਣੇ ਚਾਹੀਦੇ। ਜਿਸ ਤਰ੍ਹਾਂ ਨਾਲ ਲੋਕ ਹੁਣ ਇਸ ਵੇਲੇ ਕਾਫੀ ਤੰਗ ਦਿਖਾਈ ਦੇ ਰਹੇ। ਹੁਣ ਤੁਹਾਨੂੰ ਇਸ ਪੁਲ ਦੇ ਉੱਤੋਂ ਦੀ ਜਿਹੜਾ ਪੂਰਾ ਜਿਹੜਾ ਮੰਜ਼ਰ ਹੈ, ਉਹ ਸਾਫ਼-ਸਾਫ਼ ਦਿਖਾ ਦੇਣਾ ਚਾਹਾਂਗੇ ਅਸੀਂ, ਕਿਉਂਕਿ ਦੇਖ ਸਕਦੇ ਹਾਂ ਜੀ ਇੱਕ ਲਾਈਨ, ਦੋ ਲਾਈਨ, ਦੋ ਲਾਈਨਾਂ ਤਾਂ ਸਾਨੂੰ ਬਿਲਕੁਲ ਸਾਫ਼-ਸਾਫ਼ ਵਿਖਾਈ ਦੇ ਰਹੀਆਂ ਨੇ, ਜਿਹੜੀਆਂ ਕਿ ਪੁਲ ਨੂੰ ਜਿਹੜੀ ਹਾਈਵੇ ਹੈਗਾ ਵੈ, ਗੁਮਟਾਲਾ ਬਾਈਪਾਸ ਤੋਂ ਜਿਹੜਾ ਅੱਗੇ ਹਾਈਵੇ ਆਂਦਾ ਵੈ, ਉਸ ਦੇ ਉੱਤੇ ਪੁਲ ਦੇ ਉੱਤੇ ਕਿਸ ਤਰ੍ਹਾਂ ਨਾਲ ਟਰੈਕ ਅ, ਟਰੱਕ ਟਰੈਕਟਰ ਲਗਾ ਦਿੱਤੇ ਗਏ। ਲੋਕ ਜਿਹੜੇ ਨੇ ਆਪਣੀ ਗੱਡੀਆਂ ਮੋੜਦੇ ਹੋਏ ਦਿਖਾਈ ਦੇ ਰਹੇ ਨੇ ਔਰ ਅ, ਲੋਕਾਂ ਨਾਲ ਵੀ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ। ਸੋ ਦੇਖ ਸਕਦੇ ਹਾਂ ਲੋਕ ਜਿਹੜੇ ਨੇ ਤੰਗ ਹੁੰਦੇ ਹੋਏ ਆਪਣੀ ਗੱਡੀਆਂ ਨੂੰ ਵਾਪਸੀ ਵੱਲ ਮੋੜਦੇ ਹੋਏ ਦਿਖਾਈ ਦੇ ਰਹੇ ਨੇ ਔਰ ਇੱਥੇ ਲੋਕ ਕੁਝ ਬੈਠੇ ਹੋਏ ਵੀ ਵਿਖਾਈ ਦੇ ਰਹੇ ਨੇ। ਅ, ਇਹਨਾਂ ਨਾਲ ਵੀ ਗੱਲ ਕਰਨੇ ਆ ਜ਼ਰੂਰ, ਇਹਨਾਂ ਤੋਂ ਵੀ ਜਾਣਨੇ ਆ। ਤੁਹਾਡੇ ਤੋਂ ਜਾਣਨਾ ਚਾਹਾਂਗੇ ਜੀ, ਅ, ਤੁਸੀਂ ਅ, ਟਰੈਕ ਅ, ਟਰੱਕ ਵਾਲੇ ਹੋ ਜੀ?
ਟਰੱਕ ਵਾਲੇ ਜੀ।
ਜੀ, ਅ, ਸੋ ਅ, ਤੁਹਾਡੇ ਆਪਣੇ ਟਰੱਕ ਨੇ ਜਿਹੜੇ ਇੱਥੇ ਪਾਰਕ ਕੀਤੇ ਗਏ ਨੇ? ਜੀ ਜੀ ਸੋ ਅ, ਤੁਸੀਂ ਅ, ਅੰਦੋਲਨ ਕਰਕੇ ਜੀ ਇੱਥੇ ਇਹ ਟਰੱਕ ਵਗੈਰਾ ਖੜੇ ਕੀਤੇ ਹੈ?
ਹਾਂਜੀ ਹਾਂ, ਟਰੱਕ ਵਗੈਰਾ ਇਸੇ ਕਰਕੇ ਹੀ ਖੜੇ ਕਰਿਆ, ਅੰਦੋਲਨ ਕਰਕੇ।
ਜੀ, ਸੋ ਤੁਹਾਡੇ ਤੋਂ ਜਾਣਨਾ ਚਾਹਾਂਗੇ ਕੀ ਮੰਗ ਕੀ ਹੈ ਤੇ ਕੀ ਕਹਿਣਾ ਚਾਹੋਗੇ?
ਮੰਗ ਤਾਂ ਜੀ ਆਹੀ ਹੈ, ਨ- ਆਪਣਾ ਐਮਐਸਪੀ ਮਿਲਣੀ ਚਾਹੀਦੀ ਹੈ ਜੀ।
ਜੀ ਜੀ
ਕਿਸਾਨ ਰੋਂਦੇ ਫਿਰਦੇ ਆ ਵਿਚਾਰੇ, ਐਮਐਸਪੀ ਦੇਣੀ ਚਾਹੀਦੀ ਹੈ ਗਵਰਨਮੈਂਟ ਨੂੰ।
ਜੀ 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 ਸੋ ਐਮਐਸਪੀ ਮਿਲਣੀ ਚਾਹੀਦੀ ਹੈ।
ਹਾਂ।
ਇਸ ਦਾ ਜਿਹੜਾ ਇੱਕ ਅੰਦੋਲਨ ਸ਼ੁਰੂ ਹੋਇਆ, ਜਿਹੜੇ ਦਿੱਲੀ ਵੱਲ ਨੂੰ ਵੀ ਰੁਖ ਕੀਤਾ ਗਿਆ, ਦਿੱਲੀ ਤੋਂ ਬਾਅਦ ਆਂਸੂ ਗੈਸ ਜਿਹੜਾ ਲੋਕਾਂ ਉੱਤੇ, ਕਿਸਾਨਾਂ ਉੱਤੇ ਪਾਇਆ ਗਿਆ, ਉਸ ਤੋਂ ਬਾਅਦ ਜਿਹੜਾ ਰੇਲ ਰੋਕੋ ਅੰਦੋਲਨ, ਔਰ ਅੱਜ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਸੜਕ ਵੀ ਪੂਰੀ ਤਰ੍ਹਾਂ ਨਾਲ ਬਲੌਕ ਕੀਤੀ ਗਈ ਹੈ। ਇਸ ਤੋਂ ਬਾਅਦ ਦਾ ਕੀ ਪਲਾਨ ਆਫ ਐਕਸ਼ਨ ਰਹੇਗਾ ਸਰ?
ਪਲਾਨ ਦਾ ਬੇਟਾ ਹੁਣ ਕਿਸਾਨ ਜਥੇਬੰਦੀਆਂ ਕਰਨਗੀਆਂ, ਉਹਨਾਂ ਨੂੰ ਕਰਨਾ ਚਾਹੀਦਾ, ਇਹਦੋਂ ਉੱਪਰ ਦੀ ਅੰਦੋਲਨ ਕਰਨਾ ਚਾਹੀਦਾ। ਜੇ ਐਮਐਸਪੀ ਨਹੀਂ ਮਿਲਦੀ, ਸਾਰੀ ਦੁਨੀਆ ਮਰਦੀ ਹੈ। ਜੇ ਅੱਜ ਮੰਨ ਲਓ ਪਿਆਜ਼ ਦਸ ਰੁਪਏ ਕਿਲੋ ਹੈ, ਤਾਂ ਦੁਕਾਨਦਾਰ ਲੈ ਕੇ ਉਹਨੂੰ ਪੰਜਾਹ ਪੰਜਾਹ ਸੱਠ ਸੱਠ ਰੁਪਏ ਵੇਚਦੇ ਆ।
ਜੀ ਜੀ ਜੀ
ਜੇ ਐਮਐਸਪੀ ਹੋ ਜੂਗੀ, ਅਗਲਾ ਦਸ ਰੁਪਏ ਖਰੀਦੂ, ਬਾਰਾਂ ਰੁਪਏ ਵੇਚੂਗਾ।
ਜੀ ਜੀ ਜੀ
ਹੈਂ, ਡੀਜ਼ਲ ਪੈਟਰੋਲ ਨਹੀਂ ਵੱਧ ਵਿਕਦਾ ਹੈਗਾ, ਉਹ ਵੀ ਉਹੀ ਰੇਟ ਵਿਕ ਰਿਹਾ।
ਜੀ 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 ਬਿਲਕੁਲ।
ਹਾਂ, ਇਹ ਹੋਣਾ ਚਾਹੀਦਾ ਬੇਟਾ।
ਜੀ ਬਿਲਕੁਲ। ਧੰਨਵਾਦ ਜੀ ਤੁਹਾਡਾ ਸਾਡੇ ਨਾਲ ਜੁੜਨ ਲਈ ਤੇ ਆਪਣੀ ਮੰਗ ਦੇ ਬਾਰੇ ਸਾਨੂੰ ਜਾਣਕਾਰੀ ਦੇਣ ਲਈ। ਔਰ ਤੁਹਾਨੂੰ ਦਿਖਾਣਾ ਚਾਹਾਂਗੀ ਜੀ, ਜਿਹੜੇ ਟਰੱਕ ਟਰਾਲੀਆਂ ਖੜੀਆਂ ਅੱਗੇ, ਕਾਫੀ ਹੱਦ ਤੱਕ ਪੂਰੀ ਤਰ੍ਹਾਂ ਨਾਲ ਰਸਤੇ ਨੂੰ ਬਲੌਕ ਕੀਤਾ ਗਿਆ ਹੈ। ਔਰ ਇੱਕ ਵਾਰ ਫਿਰ ਤੋਂ ਪੁਲ ਦੇ ਦੋਵੇਂ ਪਾਸੇ ਇੱਥੋਂ ਦਿਖਾਈ ਦੇ ਰਹੇ ਨੇ, ਦੂਸਰੇ ਪਾਸੇ ਵੀ ਜਿਹੜੇ ਟਰੱਕ ਟਰੱਕ ਟਰਾਲੀਆਂ ਲੱਗੀਆਂ ਵਿਖਾਈ ਦੇ ਰਹੀਆਂ ਨੇ। ਵਿੱਚੋਂ ਦੀ ਅਗਰ ਦਿਖਾਣਾ ਚਾਹੀਏ ਤੇ ਅਸੀਂ ਦਿਖਾ ਰਹੇ ਹਾਂ, ਜਿਸ ਨਾਲ ਸੜਕਾਂ ਪੂਰੀ ਤਰ੍ਹਾਂ ਨਾਲ ਬੰਦ ਨੇ। ਅੱਗੇ ਵੀ ਜਿਹੜਾ ਦੇਖ ਪਾ ਰਹੇ ਹੋ ਜੀ, ਬਾਈਕਰਸ ਵੀ ਜਿਹੜੇ ਨੇ ਉਹ ਆਪਣੀਆਂ ਬਾਈਕਾਂ ਨੂੰ ਮੋੜਦੇ ਹੋਏ ਜਿਹੜੇ ਲੁਹਾਰਕਾ ਰੋਡ ਜਾਂ ਲੁਹਾਰਕਾ ਪਿੰਡ ਵੱਲ ਨੂੰ ਜਾਣਾ ਚਾਹੁੰਦੇ ਨੇ, ਉਹ ਲੋਕ ਜਿਹੜੇ ਨੇ ਉਹ ਤੰਗ ਹੁੰਦੇ ਦਿਖਾਈ ਦੇ ਰਹੇ ਨੇ ਔਰ ਲੋਕ ਜਿਹੜੇ ਨੇ ਰਸਤਾ ਆਪਣਾ ਬਦਲਦੇ ਹੋਏ ਦਿਖਾਈ ਦੇ ਰਹੇ ਨੇ ਔਰ ਲੋਕਾਂ ਨੂੰ ਰਸਤੇ ਮਿਲ ਨਹੀਂ ਰਹੇ, ਲੋਕ ਪਰੇਸ਼ਾਨ ਵੀ ਹੋ ਰਹੇ ਨੇ। ਤੇ ਕਹਿਣਾ ਵੀ ਇਹ ਹੈ ਕਿ ਇਹ ਜਿਹੜਾ ਅੰਦੋਲਨ ਹੈ, ਇਸ ਦਾ ਜਿਹੜਾ ਸਿੱਟਾ ਹੈ, ਜਿਹੜਾ ਨਤੀਜਾ ਹੈ, ਉਹ ਕਿਸਾਨ ਜਥੇਬੰਦੀਆਂ ਦੇ ਹੱਕ ਵਿੱਚ ਨਿਕਲਣਾ ਚਾਹੀਦਾ। ਔਰ ਇਸ ਵੇਲੇ ਜਿਹੜੇ ਟਰੈਕਟਰ ਟਰੱਕ ਜਿਹੜੇ ਦਿਖਾਈ ਦੇ ਰਹੇ ਨੇ ਪੁਲ ਦੇ ਉੱਤੋਂ ਦੀ, ਅਸੀਂ ਤੁਹਾਨੂੰ ਇਹ ਮੰਜ਼ਰ ਵਿਖਾ ਰਹੇ ਹਾਂ ਕਿਸ ਤਰ੍ਹਾਂ ਨਾਲ ਲੋਹਾਰਕਾ ਰੋਡ ਵੱਲ ਨੂੰ ਜਾਣ ਵਾਲਾ ਜਿਹੜਾ ਰਸਤਾ ਹੈ ਪੂਰੀ ਤਰ੍ਹਾਂ ਨਾਲ ਇਸ ਵੇਲੇ ਬਲੌਕ ਹੋਇਆ ਪਿਆ ਹੈ। ਜਿਹੜੇ ਲੋਕ ਨੇ ਉਹ ਆਪਣੀਆਂ ਗੱਡੀਆਂ ਨੂੰ ਵਾਪਸੀ ਦਾ ਰੁਖ ਕਰਦੇ ਹੋਏ ਵਿਖਾਈ ਦੇ ਰਹੇ। ਲਗਾਤਾਰ ਜਿਹੜੇ ਲੋਕ ਸਫ਼ਰ ਕਰ ਰਹੇ ਨੇ ਜਾਂ ਫਿਰ ਜਿਹੜੇ ਲੋਕ ਆ ਜਾ ਰਹੇ ਨੇ, ਰਾਹਗੀਰ ਜਿਹੜੇ ਨੇ ਉਹ ਕਾਫੀ ਇੱਥੇ ਤੰਗ ਹੁੰਦੇ ਵਿਖਾਈ ਦੇ ਰਹੇ ਨੇ। ਮਗਰ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਸੀ ਅੱਜ ਬੰਦ ਦੀ, ਉਸ ਦਾ ਅਸਰ ਪੂਰੇ amritsar ਵਿੱਚ ਪੂਰੀ ਤਰ੍ਹਾਂ ਨਾਲ ਵਿਖਾਈ ਦੇ ਰਿਹਾ। ਲੋਕ ਜਿਹੜੇ ਨੇ ਇਸ ਦਾ ਸਮਰਥਨ ਕਰਦੇ ਹੋਏ, ਬੰਦ ਦੀ ਕਾਲ ਦਾ ਸਮਰਥਨ ਕਰਦੇ ਹੋਏ ਜ਼ਰੂਰ ਵਿਖਾਈ ਦੇ ਰਹੇ ਹੈ। ਤੇ ਅੱਗੇ ਤੱਕ ਜਿੱਥੋਂ ਤੱਕ ਨਜ਼ਰ ਜਾ ਰਹੀ ਹੈ, ਟਰੈਕਟਰ ਟਰਾਲੀਆਂ ਰਸਤਿਆਂ ਨੂੰ ਬੰਦ ਕੀਤੇ ਦਿਖਾਈ ਦੇ ਰਹੀਆਂ ਨੇ। ਤੁਸੀਂ ਦੇਖ ਪਾ ਰਹੇ ਹੋ ਜੀ, ਐਕਟਿਵਾ ਤੇ ਇੱਕ ਲੜਕੀ ਹੈ, ਉਹ ਵੀ ਜਿਹੜੀ ਹੈ ਵਾਪਸੀ ਦਾ ਰੁਖ ਕਰਦੀ ਹੋਈ, ਕਿਉਂਕਿ ਅੱਗੋਂ ਦੀ ਪੂਰੇ ਰਸਤੇ ਨੂੰ ਜਾਮ ਯਾਨੀ ਕਿ ਬਲੌਕ ਕੀਤਾ ਹੋਇਆ ਹੈ, ਜਿਸ ਕਰਕੇ ਲੋਕ ਜਿਹੜੇ ਲਗਾਤਾਰ ਵਾਪਸੀ ਦਾ ਰੁਖ ਕਰਦੇ ਹੋਏ ਵਿਖਾਈ ਦੇ ਰਹੇ। ਲੋਕ ਕਹਿ ਰਹੇ ਨੇ ਜੀ ਇਹ ਬੰਦ ਜ਼ਰੂਰ ਹੋਣਾ ਚਾਹੀਦਾ ਸੀ, ਮਗਰ ਰਸਤੇ ਬੰਦ ਨਹੀਂ ਹੋਣੇ ਚਾਹੀਦੇ ਸੀ। ਆਮ ਜਨਤਾ ਦੇ ਲਈ ਜਿਹੜੀ ਹੈ ਤੰਗੀ ਬਣੀ ਹੈ, ਤੰਗੀ ਦਾ ਸਬਬ ਬਣਿਆ ਹੈ, ਉਹ ਨਹੀਂ ਹੋਣਾ ਚਾਹੀਦਾ ਸੀ। ਉਹਨਾਂ ਦਾ ਕਹਿਣਾ ਹੈ ਜੀ ਸਰਕਾਰਾਂ ਨੂੰ ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਸਰਕਾਰ ਇਸ ਮੁੱਦੇ ਨੂੰ ਛੇਤੀ ਤੋਂ ਛੇਤੀ ਹੱਲ ਕਰੇ। ਲੋਕਾਂ ਦੀ ਇਹੀ ਇੱਕ ਮੰਗ ਹੈ। ਲੋਕ ਚਾਹੁੰਦੇ ਨੇ ਕਿ ਕਿਸਾਨਾਂ ਦਾ ਵੀ ਕੋਈ ਹਰਜ਼ਾਨਾ ਹੋਵੇ ਤੇ ਲੋਕਾਂ ਨੂੰ ਵੀ ਤੰਗੀ ਨਾ ਹੋਵੇ। ਤੁਸੀਂ ਵੀ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।